ਪੰਜਾਬ 'ਚ ਡੇਢ ਸਾਲ ਦੇ ਵਿੱਚ ਕਰੀਬ 3.5 ਲੱਖ ਸਿੱਖਾਂ ਨੇ ਕੀਤਾ ਧਰਮ ਪਰਿਵਰਤਨ, ਇੱਕ ਖੋਜ ਦੇ ਵਿੱਚ ਹੋਏ ਹੈਰਾਨੀਜਨਕ ਖੁਲਾਸੇ। ਪਿਛਲੇ 10 ਸਾਲਾਂ ਦੇ ਵਿੱਚ ਲਗਭਗ 50 ਲੱਖ ਸਿੱਖਾਂ ਨੇ ਕੀਤਾ ਧਰਮ ਪਰਿਵਰਤਨ। ਸਿੱਖ ਧਰਮ ਦੇ ਲੋਕ ਲਗਾਤਾਰ ਈਸਾਈ ਧਰਮ ਅਪਣਾ ਰਹੇ ਨੇ। ਇਸ ਸੰਬੰਧੀ ਐਸਜੀਪੀਸੀ ਵੀ ਲਗਾਤਾਰ ਕਦਮ ਚੁੱਕ ਰਹੀ ਹੈ ਤੇ ਇਸ ਮਾਮਲੇ ਦੇ ਵਿੱਚ ਹੁਣ ਹੈਰਾਨੀਜਨਕ ਖੁਲਾਸੇ ਹੋਏ ਨੇ। ਦਰਅਸਲ ਇਸ ਦੇ ਉੱਪਰ ਇੱਕ ਖੋਜ ਹੋਈ ਹੈ। ਖੋਜ ਕਰ ਚੁੱਕੇ ਡਾਕਟਰ ਰਣਬੀਰ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੇ ਇਸ ਬਾਰੇ ਖੋਜ ਕੀਤੀ ਅਤੇ ਪਿਛਲੇ ਸਮੇਂ ਦੇ ਵਿੱਚ ਪਾਇਆ ਕਿ 2 ਸਾਲ ਦੇ ਵਿੱਚ 3.5 ਲੱਖ ਸਿੱਖ ਧਰਮ ਬਦਲ ਕੇ ਈਸਾਈ ਧਰਮ ਵਿੱਚ ਸ਼ਾਮਲ ਹੋਏ ਨੇ। ਆਪਣੇ ਨਾਂ ਬਦਲੇ ਨੇ ਪਰ ਪੱਗ ਨਹੀਂ ਉਤਾਰੀ। ਇਸ ਮਾਮਲੇ ਦੇ ਵਿੱਚ ਦਿੱਲੀ ਕਮੇਟੀ ਦਾ ਕਹਿਣਾ ਹੈ ਕਿ ਉਹ ਐਸਜੀਪੀਸੀ ਨਾਲ ਮਿਲ ਕੇ ਇਸ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ, ਜਿਸ ਕਾਰਨ ਸਿੱਖ ਧਰਮ ਪਰਿਵਰਤਨ ਕਰ ਰਹੇ ਨੇ। ਇਸ ਲਈ ਸ਼੍ਰੋਮਣੀ ਕਮੇਟੀ ਨੂੰ ਅੱਗੇ ਆਉਣਾ ਚਾਹੀਦਾ ਹੈ ਤੇ ਗਰੀਬ ਬੱਚਿਆਂ ਦੇ ਲਈ ਸਕੂਲ ਅਤੇ ਹਸਪਤਾਲ ਵੀ ਖੋਲ੍ਹਣੇ ਚਾਹੀਦੇ ਨੇ। ਉੱਥੇ ਡਾਕਟਰ ਰਣਬੀਰ ਸਿੰਘ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਖੋਜ ਕੀਤੀ ਗਈ ਹੈ ਤੇ ਉਹਨਾਂ ਨੇ ਪਾਇਆ ਕਿ ਡੇਢ ਸਾਲ ਦੇ ਵਿੱਚ 3.5 ਲੱਖ ਸਿੱਖਾਂ ਨੇ ਈਸਾਈ ਧਰਮ ਅਪਣਾ ਲਿਆ। ਇਹ ਅੰਕੜੇ ਪੂਰੇ ਪੰਜਾਬ ਅਤੇ ਜ਼ਿਆਦਾਤਰ ਸਿੱਖਾਂ ਦੇ ਹਨ ਤੇ ਸਭ ਤੋਂ ਵੱਧ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਧਰਮ ਪਰਿਵਰਤਨ ਹੋਇਆ। ਗੁਰਦਾਸਪੁਰ ਦੇ ਵਿੱਚ ਈਸਾਈ ਧਰਮ ਦੇ ਵਿੱਚ ਤਬਦੀਲ ਹੋਏ ਲੋਕ ਜ਼ਿਆਦਾ ਨੇ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰੀ ਅੰਕੜਿਆਂ ਤੇ ਉਹਨਾਂ ਦੇ ਅੰਕੜਿਆਂ ਦੇ ਵਿੱਚ ਬਹੁਤ ਅੰਤਰ ਹੈ। ਉਹਨਾਂ ਆਖਿਆ ਕਿ ਸਾਡੇ ਦੇ ਵੱਲੋਂ ਇੱਕ ਟੀਮ ਬਣਾਈ ਗਈ ਅਤੇ ਉਸ ਟੀਮ ਨੇ ਪੰਜਾਬ ਦੇ 12,000 ਪਿੰਡਾਂ ਵਿੱਚ ਜਾ ਕੇ ਸਰਵੇਖਣ ਕੀਤਾ ਤੇ ਜੋ ਅੰਕੜੇ ਸਾਹਮਣੇ ਆਏ ਉਹ 2011 ਦੇ ਵਿੱਚ ਈਸਾਈ 2011 ਦੇ ਵਿੱਚ 2% ਸਨ, ਹੁਣ ਇਹ ਅੰਕੜਾ ਵੱਧ ਕੇ 15% ਹੋ ਗਿਆ। 2011 ਦੇ ਵਿੱਚ ਮਹਿਜ਼ 2% ਈਸਾਈ ਸਨ ਤੇ ਹੁਣ ਇਹ ਵੱਧ ਕੇ 15% ਹੋ ਗਏ ਨੇ। ਉਹਨੇ ਕਿਹਾ ਕਿ ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਕਿ ਉਹਨਾਂ ਨੇ ਕਿਸੇ ਡਰ ਕਾਰਨ ਈਸਾਈ ਧਰਮ ਨੂੰ ਅਪਣਾਇਆ। ਹਾਲਾਂਕਿ ਇਹ ਖੋਜਕਰਤਾ ਡਾਕਟਰ ਰਣਬੀਰ ਸਿੰਘ ਦਾ ਕਹਿਣਾ ਹੈ। ਕੀ ਕਹਿਣਾ ਉਹਨਾਂ ਦਾ, ਤੁਹਾਨੂੰ ਸੁਣਾ ਦਿੰਦੇ ਹਾਂ।
ਬੜੀ ਚਿੰਤਾਜਨਕ ਗੱਲ ਆ ਜਿਵੇਂ ਇਹ ਸਰਵੇ ਤੇ ਅੱਜ ਆਇਆ ਵਾ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਜ ਤੋਂ 3 ਸਾਲ ਪਹਿਲਾਂ ਇਹ ਭਾਫ ਲਿਆ ਸੀ, ਇਹ ਮਹਿਸੂਸ ਕਰ ਲਿਆ ਸੀ ਕਿ ਪੰਜਾਬ ਦੇ ਵਿੱਚ ਵੱਡੀ ਪੱਧਰ ਤੇ ਜਿਹੜਾ ਵਾ ਧਰਮ ਪਰਿਵਰਤਨ ਹੋ ਰਿਹਾ। ਅਸੀਂ 3 ਅਗਸਤ 2022 ਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਰਮੇਸ਼ ਸਿੰਘ ਕਾਲਕਾ, ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਕਾਹਲੋਂ ਤੇ ਸਮੁੱਚੀ ਦਿੱਲੀ ਟੀਮ ਨੇ ਉਸ ਵੇਲੇ ਇੱਕ ਕ੍ਰਾਂਤੀਕਾਰੀ ਫੈਸਲਾ ਲੈ ਕੇ ਪੰਜਾਬ 'ਚ ਇਹ ਧਰਮ ਤਬਦੀਲੀ ਨੂੰ ਰੋਕਣ ਲਈ ਅੰਮ੍ਰਿਤਸਰ ਦੇ ਵਿੱਚ ਇੱਕ ਆਪਣਾ ਜਿਹੜਾ ਵਾ ਦਫ਼ਤਰ ਖੋਲ੍ਹਿਆ। ਦਾਸ ਨੂੰ ਉਹਦਾ ਮੁੱਖ ਸੇਵਾਦਾਰ ਥਾਪਿਆ ਗਿਆ। ਅਸੀਂ ਉਸ ਸਮੇਂ ਤੋਂ ਹੀ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਜਾ ਰਹੇ ਹਾਂ। ਅਸੀਂ 1 ਲੱਖ ਇਹ 1000 ਦੇ ਲਗਭਗ ਜੋ ਸਿੱਖ ਧਰਮ ਧਰਮ ਪਰਿਵਰਤਨ ਕਰਕੇ ਕ੍ਰਿਸਚਨ ਬਣ ਗਏ ਸੀ, ਉਹਨਾਂ ਨੂੰ ਪ੍ਰੇਰਨਾ ਦੇ ਕੇ ਮੁੜ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਮੁੜ ਸਿੱਖ ਧਰਮ ਦੇ ਵਿੱਚ ਜਿਹੜਾ ਵਾ ਸ਼ਾਮਲ ਕੀਤਾ ਵਾ। ਇਹਨਾਂ ਨੂੰ ਜਿੱਥੇ ਸਿੱਖੀ ਪ੍ਰਚਾਰ ਪ੍ਰਸਾਰ ਦੇ ਨਾਲ ਆਪਾਂ ਜਿਹੜਾ ਵਾ ਇਹ ਰੋਕਥਾਮ ਕਰ ਸਕਦੇ ਹਾਂ, ਸਮੇਂ ਸੰਤ ਮਹਾਂਪੁਰਸ਼, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿੱਥੇ ਪ੍ਰਚਾਰ ਦੀ ਸਾਨੂੰ ਲੋੜ ਆ, ਉੱਥੇ ਕ੍ਰਿਸਚਨ ਦੇ ਮੁਕਾਬਲੇ ਸਾਨੂੰ ਸਕੂਲ ਕਾਲਜ ਵੀ ਜਿਹੜਾ ਵਾ ਉਹਨਾਂ ਦੇ ਮੁਕਾਬਲੇ ਤੇ ਹਸਪੀਟਲ ਖੋਲ੍ਹਣੇ ਜਿਹੜੇ ਆ ਪੈਣੇ ਆ, ਕਿਉਂਕਿ ਉਹ ਲਾਲਚ ਦਿੰਦੇ ਆ, ਉਹ ਚਮਤਕਾਰ ਦੇ ਨਾਂ ਤੇ ਗੁੰਮਰਾਹ ਕਰਦੇ ਆ ਕਿ ਅਸੀਂ ਤੁਹਾਡਾ ਮਰੀਜ਼ ਠੀਕ ਕਰ ਦਿਆਂਗੇ, ਅਸੀਂ ਤੁਹਾਡਾ ਫ੍ਰੀ ਇਲਾਜ ਕਰ ਦਿਆਂਗੇ, ਬੱਚਿਆਂ ਨੂੰ ਮੁਫਤ ਵਿੱਦਿਆ ਜਿਹੜੀ ਆ ਆਪਣੇ ਜਿਹੜਾ ਵਾ ਸਕੂਲਾਂ ਦੇ ਵਿੱਚ ਦਿਆਂਗੇ। ਸੋ ਸਾਨੂੰ ਗਰੀਬ ਸਿੱਖਾਂ ਦੀ ਬਾਂਹ ਫੜਨ ਲਈ, ਦਲਿਤ ਭਰਾਵਾਂ ਦੀ ਬਾਂਹ ਫੜਨ ਲਈ, ਉਹਨਾਂ ਦੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੇਣ ਲਈ ਸਾਨੂੰ ਪਿੰਡਾਂ ਦੇ ਵਿੱਚ ਵੀ, ਕਸਬਿਆਂ ਦੇ ਵਿੱਚ ਜਿਹੜੇ ਆ ਕ੍ਰਿਸਚਨਾਂ ਦੇ ਮੁਕਾਬਲੇ ਜਿਹੜੇ ਆ ਸਕੂਲ ਕਾਲਜ ਜਿਹੜੇ ਆ ਖੋਲ੍ਹ ਕੇ ਉੱਥੇ ਉਹਨਾਂ ਨੂੰ ਮੁਫਤ ਐਜੂਕੇਸ਼ਨ ਜਿਹੜੀ ਆ ਦੇਣੀ ਪਏਗੀ, ਤਾਂ ਹੀ ਇਹ ਰੋਕਥਾਮ ਜਿਹੜੀ ਆ ਹੋ ਸਕਦੀ ਆ। ਹੁਣ ਸਭ ਤੋਂ ਵੱਡੀ ਚਿੰਤਾਜਨਕ ਗੱਲ ਇਹ ਆ ਕਿ ਉਹ ਕ੍ਰਿਸਚਨ ਬਣ ਜਾਂਦੇ ਆ, ਧਰਮ ਤਬਦੀਲ ਕਰ ਦਿੰਦੇ ਆ, ਉਹ ਪੱਗ ਵੀ ਸਿਰ ਤੇ ਰੱਖਦੇ ਆ, ਉਹ ਆਪਣਾ ਨਾਂ ਵੀ ਤਬਦੀਲ ਨਹੀਂ ਕਰਦੇ, ਸਿੰਘ ਤੇ ਸਿੰਘ ਉਹ ਰਹਿਣ ਦਿੰਦੇ ਆ। ਸੋ ਇਹ ਸਿੱਖੀ ਭੇਸ ਦੇ ਵਿੱਚ ਇੱਕ ਵੱਡੀ ਜਿਹੜੀ ਆ ਸਿੱਖ ਕੌਮ ਲਈ ਖਤਰੇ ਦੀ ਘੰਟੀ ਆ ਜਿਹੜੀ ਅਸੀਂ 3 ਅਗਸਤ 2022 ਨੂੰ ਵਜਾਈ ਸੀ ਪੰਜਾਬ 'ਚ ਤੇ ਲਗਾਤਾਰ ਵਜਾ ਰਹੇ ਆ। ਪਰ ਸਾਡੇ ਸਿੱਖ ਜਿਹੜੇ ਆ ਗਰਮ ਨਾਅਰਿਆਂ ਦੇ ਮਗਰ ਭੱਜਦੇ ਆ, ਪਰ ਜਿਹੜੀ ਸਿਉਂਕ ਸਾਡੀਆਂ ਜੜ੍ਹਾਂ ਨੂੰ ਲੱਗੀ ਆ ਉਸ ਪਾਸੇ ਆਪਾਂ ਜਿਹੜਾ ਵਾ ਧਿਆਨ ਨਹੀਂ ਦਿੰਦੇ। ਸਾਨੂੰ ਸਿੱਖ ਕੌਮ ਦੀਆਂ ਜਿਹੜੀਆਂ ਜੜ੍ਹਾਂ ਖੋਖਲੀਆਂ ਕੀਤੀਆਂ ਜਾ ਰਹੀਆਂ ਨੇ, ਉਹ ਬਿਮਾਰੀ ਜਿਹੜੀ ਆ ਉੱਥੇ ਉਹ ਦਵਾਈ ਪਾਉਣੀ ਚਾਹੀਦੀ ਆ, ਨਾ ਕਿ ਵੱਡੀਆਂ ਗੱਲਾਂ ਕਰਨੀਆਂ ਚਾਹੀਦੀਆਂ ਨੇ। ਆਓ ਸਿੱਖ ਧਰਮ ਨੂੰ ਬਚਾਉਣ ਲਈ।
ਲੱਗਦਾ ਨਹੀਂ ਕਿ ਜਿਹੜਾ ਸਰਹੱਦੀ ਇਲਾਕਾ, ਜੇ ਗੱਲ ਕਰੀਏ ਰਮਦਾਸ ਹੋਵੇ, ਅਜਨਾਲਾ ਹੋਵੇ, ਡੇਰਾ ਬਾਬਾ ਨਾਨਕ ਹੋਵੇ, ਬਟਾਲਾ, ਗੁਰਦਾਸਪੁਰ, ਇਹ ਬੈਲਟ ਜ਼ਿਆਦਾ ਜਿਹੜੇ ਲੋਕ ਨੇ ਉਹ ਈਸਾਈ ਧਰਮ ਅਪਣਾ ਰਹੇ ਨੇ ਸਿੱਖ ਧਰਮ ਛੱਡ ਕੇ। ਕਾਰਨ ਕੀ ਸਮਝਦੇ, ਉਹੀ ਲੋਕ ਕਿਉਂ ਨੇ?
ਵੇਖੋ, ਮਾਝੇ ਦੇ ਵਿੱਚ ਸਭ ਤੋਂ ਘੱਟ ਜ਼ਮੀਨਾਂ ਨੇ। ਜੱਟ ਵੀ ਹੁਣ ਜਿਹੜੀਆਂ ਨੇ ਕੋਈ ਇੱਕ ਕਿੱਲਾ, ਕੋਈ 2 ਕਿੱਲੇ ਦਾ ਮਾਲਕ, ਕੋਈ ਕਨਾਲਾਂ ਤੇ ਆ ਗਏ ਨੇ। ਤੇ ਜਿਹੜੇ ਲੋਕ ਬਹੁਤ ਜ਼ਿਆਦਾ ਗਰੀਬ ਨੇ, ਇਹ ਗਰੀਬੀ ਦਾ ਕਾਰਨ ਆ ਜਿਹੜੇ ਲੋਕ ਜਿਹੜਾ ਵਾ ਆਪਣਾ ਧਰਮ ਤਬਦੀਲ ਕਰ ਰਹੇ ਆ ਗੁੰਮਰਾਹ ਹੋ ਕੇ ਤੇ ਲਾਲਚ ਵਸ ਹੋ ਕੇ। ਇਹ ਵੱਡਾ ਮੇਨ ਕਾਰਨ ਇਹ ਆ।
ਹਾਂਜੀ ਸਰ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਡਾਕਟਰ ਰਣਬੀਰ ਸਿੰਘ ਹੈ।
ਸਰ, ਕੀ ਡੈਜ਼ਿਗਨੇਸ਼ਨ ਹੈ?
ਮੈਂ ਪਹਿਲੇ ਪ੍ਰੋਫੈਸਰ ਰਿਹਾ ਹਰਿਆਣੇ ਵਿੱਚ, ਅੱਜ ਦੀ ਡੇਟ 'ਚ ਮੈਂ ਅੰਮ੍ਰਿਤਸਰ ਵਿੱਚ ਸੈਟਲ ਹਾਂ।
ਸਰ, ਇੱਕ ਤੁਹਾਡੇ ਵੱਲੋਂ ਇੱਕ ਸਰਵੇ ਕੀਤਾ ਗਿਆ ਸਰ, ਕੀ ਹੈ ਸਾਰਾ ਸਰਵੇ, ਕਿੱਥੋਂ ਕਿੱਥੋਂ ਕੀਤਾ ਗਿਆ, ਸਰਵੇ ਤੋਂ ਬਾਅਦ ਕੀ ਸਰ ਖੁਲਾਸਾ ਹੋਇਆ ਵੱਡਾ ਸਰ, ਇਸ ਬਾਰੇ ਥੋੜੀ ਗੱਲਬਾਤ।
ਸਰਵੇ ਜੋ ਮੈਂ ਧਰਮ ਕਨਵਰਸ਼ਨ ਦੇ ਉੱਤੇ ਕੀਤਾ ਹੈ ਕਿ ਅਲੱਗ-ਅਲੱਗ ਧਰਮਾਂ ਦੇ ਵਿੱਚ ਜੋ ਚੇਂਜਿਸ ਆ ਰਹੀਆਂ ਪੰਜਾਬ ਦੇ ਵਿੱਚ, ਉਹਦੇ ਬਾਰੇ ਮੈਂ ਸਰਵੇ ਕੀਤਾ ਸੀ।
ਤੇ ਸਰ, ਉਸ ਵਿੱਚ ਕੀ ਸਰ ਸਾਹਮਣੇ ਆਇਆ?
ਉਸ ਵਿੱਚ ਬੜੀਆਂ ਹੈਰਾਨੀਜਨਕ ਗੱਲਾਂ ਸਾਹਮਣੇ ਆਈਆਂ ਨੇ ਕਿ ਮੇਨ ਜਿਹੜਾ ਵਾਧਾ ਹੋਇਆ ਉਹ ਕ੍ਰਿਸਚਨ ਧਰਮ ਦੇ ਵਿੱਚ ਹੋਇਆ। ਤੇ ਕ੍ਰਿਸਚਨ ਧਰਮ ਜਿਹੜਾ ਪਹਿਲੇ ਅੱਜ ਤੋਂ 2011 ਦੇ ਵਿੱਚ 2% ਸੀ, ਅੱਜ ਦੀ ਡੇਟ ਦੇ ਵਿੱਚ ਉਹ 11 ਤੋਂ 15% ਤੱਕ ਵੱਧ ਗਿਆ। ਇੰਨੀ ਜ਼ਿਆਦਾ ਚੇਂਜ ਪੰਜਾਬ ਦੇ ਵਿੱਚ ਕ੍ਰਿਸਚਨ ਦੇ ਵਾਸਤੇ ਆਉਣਾ ਹੀ ਬਹੁਤ ਵੱਡੀ ਚੀਜ਼ ਹੈ।
ਸਰ, ਕਾਰਨ ਕੀ ਸਮਝਦੇ ਹੋ?
ਦੇਖੋ, ਇਹਦੇ ਵਿੱਚ ਜਿਹੜਾ ਕਾਰਨ ਮੇਨ ਕੈਲਕੂਲੇਟ ਕੀਤਾ ਗਿਆ ਹੈ, ਉਹ ਤੇ ਹੈ ਲਾਲਚ। ਗਰੀਬੀ ਤਬਕਾ ਜੋ ਹੈ, ਪਛੜੀਆਂ ਸ਼੍ਰੇਣੀਆਂ, ਉਹਨਾਂ ਦਾ ਇਸ ਧਰਮ ਦੇ ਵਿੱਚ ਬਹੁਤ ਜ਼ਿਆਦਾ ਰੁਝਾਅ ਹੋਇਆ।
ਤੇ ਸਰ, ਜੇ ਗੱਲ ਕਰੀਏ ਆਂਕੜੇ ਵਾਈਜ਼, ਡਾਟਾ ਵਾਈਜ਼ ਜੇ ਅਸੀਂ ਗੱਲ ਕਰੀਏ, ਪਿਛਲੇ 2-2.5 ਸਾਲ ਤੋਂ ਕਿੰਨੇ ਕੁ ਸਰ ਲੋਕ ਜਿਹੜੇ ਨੇ ਕ੍ਰਿਸਚਨ ਧਰਮ ਨੂੰ ਅਪਣਾਇਆ?
ਪਿਛਲੇ 2 ਸਾਲ ਤੋਂ ਤਕਰੀਬਨ 3.5 ਲੱਖ ਦੇ ਕਰੀਬ ਅਪਰੋਕਸੀਮੇਟਲੀ ਮੈਂ ਵਰਡ ਯੂਜ਼ ਕਰ ਰਿਹਾ, ਠੀਕ ਹੈ, ਚੇਂਜਿਸ ਆਈਆਂ ਨੇ। ਪਰ 2011 ਤੋਂ ਲੈ ਕੇ 2024 ਤੱਕ ਚੇਂਜਿਸ ਬਹੁਤ ਨੇ। ਉਹਦੇ ਵਿੱਚ ਇਹ ਅੰਕੜਿਆਂ ਦੇ ਮੁਤਾਬਕ ਜੋ ਮੈਂ ਕਲੈਕਟ ਕੀਤੇ ਨੇ, ਅਪਰੋਕਸੀਮੇਟਲੀ ਉਹਦੇ 'ਚ 50 ਕੁ ਲੱਖ ਬੰਦਾ ਪੰਜਾਬ ਦੇ ਵਿੱਚ ਕ੍ਰਿਸਚਨਸ ਦੀ ਪੋਪੂਲੇਸ਼ਨ ਅਸੀਂ ਕਹਿ ਸਕਦੇ ਹਾਂ।
ਸਰ, ਜਿਹੜਾ ਤੁਸੀਂ ਸਰਵੇ ਕੀਤਾ ਸਰ, ਕਿਸ ਤਰ੍ਹਾਂ ਤੁਸੀਂ ਸਰਵੇ ਕੀਤਾ ਕਿ ਕਿੱਥੇ ਕਿੱਥੇ ਸਰ?
ਇਹ ਮੈਂ ਆਪਣੇ ਲੈਵਲ ਤੇ ਨਾ, ਇਹ ਮੇਰਾ ਇੱਕ ਸ਼ੌਂਕ ਵੀ ਸੀ ਕਿ ਮੈਂ ਪੰਜਾਬ ਦੇ ਵਿੱਚ ਅਲੱਗ-ਅਲੱਗ ਧਰਮਾਂ ਦੇ ਉੱਤੇ ਸਰਵੇ ਕਰਾਂ ਤੇ ਇਹ ਦੇਖੀਏ ਕਿ ਕਿੱਥੇ ਸਾਡਾ ਪੰਜਾਬ ਸਟੈਂਡ ਕਰਦਾ, ਕਿਉਂਕਿ ਸਰਕਾਰੀ ਅੰਕੜਿਆਂ ਦਾ ਤੇ ਪ੍ਰਾਈਵੇਟ ਅੰਕੜਿਆਂ ਦਾ ਬਹੁਤ ਫਰਕ ਹੁੰਦਾ ਹੈ। ਤੇ ਮੈਂ ਇਹਨੂੰ ਵੈਸੇ ਕੋਈ ਪਬਲਿਕ ਵਾਸਤੇ ਨਹੀਂ ਸੀ ਕੀਤਾ, ਆਪਣੇ ਸ਼ੌਂਕ ਵਾਸਤੇ ਕੀਤਾ ਸੀ। ਪਰ ਹੁਣ ਇਹ ਚੀਜ਼ ਸਾਹਮਣੇ ਆਈ ਹੈ ਤੇ ਪੰਜਾਬ ਵਿੱਚ ਇੰਨੀਆਂ ਚੇਂਜਿਸ ਆਉਣ ਕਰਕੇ ਤੇ ਉਹਦੇ ਵਿੱਚ ਮੈਂ ਸਰਵੇ ਆਪਣੇ ਸਟੂਡੈਂਟਸ ਜਿਹੜੇ ਸਨ ਅਲੱਗ-ਅਲੱਗ ਕਾਲਜਿਸ ਦੇ, ਯੂਨੀਵਰਸਿਟੀਜ਼ ਦੇ, ਉਹਨਾਂ ਨੂੰ ਹਾਇਰ ਕਰਕੇ ਅਲੱਗ-ਅਲੱਗ ਪਿੰਡਾਂ 'ਚ ਭੇਜਿਆ ਤੇ ਉਹਦੀ ਮੈਂ ਡਾਟਾ ਕਲੈਕਟ ਕੀਤਾ।
ਤੇ ਸਰ, ਪੰਜਾਬ ਦਾ ਕਿਹੜਾ ਜ਼ਿਲ੍ਹਾ ਜ਼ਿਆਦਾ ਜਿਹੜੇ ਲੋਕ ਨੇ ਜਿਹਨਾਂ ਨੇ ਕ੍ਰਿਸਚਨ ਧਰਮ ਅਪਣਾਇਆ?
ਸਭ ਤੋਂ ਜ਼ਿਆਦਾ ਜਿਹੜਾ ਹੈ ਉਹ ਗੁਰਦਾਸਪੁਰ ਏਰੀਆ ਨੰਬਰ 1 ਦੇ ਉੱਤੇ ਹੈ, ਨੰਬਰ 2 ਦੇ ਉੱਤੇ ਤਰਨਤਾਰਨ ਏਰੀਆ ਆ ਜਾਂਦਾ। ਬਾਕੀ ਬੈਲਟ ਜੋ ਬਾਰਡਰ ਬੈਲਟ ਹੈ ਸਾਡੀ, ਕਹਿ ਲਓ ਤੁਸੀਂ ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ ਤੱਕ, ਇਹ ਸਾਰੀ ਬਾਰਡਰ ਬੈਲਟ ਇਸ ਵੇਲੇ ਕ੍ਰਿਸਚਨਸ ਦਾ ਬਹੁਤ ਜ਼ਿਆਦਾ ਵਾਧਾ ਹੋ ਗਿਆ।
ਸਰ, ਕਾਰਨ ਕੀ ਸਮਝਦੇ? ਕਿਉਂਕਿ ਤਰਨ ਤਾਰਨ ਸਰ ਉਹ ਜਿਹੜੀ ਬੈਲਟ ਹੈਗੀ ਕਾਫੀ ਗਰਮ ਖਿਆਲੀ ਬੈਲਟ ਹੈਗੀ ਆ, ਸਿੱਖਾਂ ਦਾ ਉੱਥੇ ਕਾਫੀ ਸੀਗਾ, ਤੇ ਕਿਸ ਤਰ੍ਹਾਂ ਸਰ ਲੋਕ ਜਿਹੜੇ ਤਰਨ ਤਾਰਨ ਦੇ ਉਹ ਧਰਮ ਅਪਣਾ ਰਹੇ, ਕੀ ਕਾਰਨ ਸਮਝਦੇ ਹੋ?
ਮੈਂ ਤਾਂ ਇਹ ਸਮਝਦਾ ਕਿ ਜਿਹੜੇ ਸਾਡੇ ਅਲੱਗ-ਅਲੱਗ ਧਰਮਾਂ ਦੇ ਆਗੂ ਨੇ ਜਾਂ ਧਰਮ ਦੇ ਠੇਕੇਦਾਰ ਕਹਿ ਲਓ, ਉਹਨਾਂ ਨੇ ਇਸ ਚੀਜ਼ ਨੂੰ ਪ੍ਰੋਪਰ ਤਰੀਕੇ ਨਾਲ ਹੈਂਡਲ ਨਹੀਂ ਕੀਤਾ, ਕਿ ਜਿਸ ਕਰਕੇ ਲੋਕਾਂ ਦੇ ਵਿੱਚ ਇਸ ਚੀਜ਼ ਦਾ ਗੁੱਸਾ ਰਿਹਾ ਕਿ ਹਾਂਜੀ, ਸਾਨੂੰ ਤਾਂ ਕਿਸੇ ਕੋਈ ਪੁੱਛਦਾ ਨਹੀਂ ਹੈ। ਤੇ ਕ੍ਰਿਸਚਨ ਧਰਮ ਵਾਲੇ ਜਦੋਂ ਉਹਨਾਂ ਨੂੰ ਕੋਲ ਜਾਂਦੇ ਨੇ, ਉਹ ਹਰ ਇੱਕ ਚੀਜ਼ ਦੀ ਤਕਲੀਫ ਵਾਸਤੇ ਉਹਨਾਂ ਨੂੰ ਪੁੱਛਦੇ ਨੇ, ਉਹਨਾਂ ਨੂੰ ਦੱਸਦੇ ਨੇ, ਫਿਰ ਉਹਨਾਂ ਦੀ ਉਹ ਸੋਲਵ ਵੀ ਕਰਦੇ ਨੇ।
ਤੇ ਸਰ, ਐਸਜੀਪੀਸੀ ਜਾਂ ਦਿੱਲੀ ਗੁਰੂ ਪ੍ਰਬੰਧਕ ਕਮੇਟੀ ਦਾ ਤੁਸੀਂ ਰੋਲ ਕਿਸ ਤਰ੍ਹਾਂ ਵੇਖਦੇ? ਲੱਗਦਾ ਕਿ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ, ਕੁਝ ਕਰਨਾ ਚਾਹੀਦਾ, ਕਿਉਂਕਿ ਵੱਡੀ ਤਾਦਾਦ ਤੇ ਐਸਜੀਪੀਸੀ ਵੱਲੋਂ ਵੀ ਜਿਹੜਾ ਫੰਡ ਇਕੱਠਾ ਕੀਤਾ ਜਾਂਦਾ, ਲੋਕਾਂ ਤੇ ਚਲਾਉਣਾ ਚਾਹੀਦਾ ਲੱਗਦਾ?
ਮੈਂ ਜੋ ਸਮਝਦਾ ਕਿ ਐਸਜੀਪੀਸੀ ਦੇ ਵਿੱਚ ਜਿੰਨੇ ਵੀ ਧਰਮ ਪ੍ਰਚਾਰਕ ਲੋਕ ਹਨ, ਉਹ ਜ਼ਿਆਦਾਤਰ ਸਿਫਾਰਸ਼ੀ ਨੇ। ਉਹ ਘਰ ਬੈਠ ਕੇ ਤਨਖਾਹ ਤੇ ਲੈ ਲੈਂਦੇ ਨੇ, ਪਰ ਲੋਕਾਂ ਦੇ ਵਿੱਚ ਨਹੀਂ ਜਾਂਦੇ। ਨਾਲੇ ਸਕੂਲਾਂ ਦੇ ਵਿੱਚ ਇਹਨਾਂ ਚੀਜ਼ਾਂ ਦਾ ਬਹੁਤ ਜ਼ਿਆਦਾ ਅਸਰ ਹੋਣਾ ਚਾਹੀਦਾ ਹੈ, ਕਿਉਂਕਿ ਸਕੂਲਾਂ ਦੇ ਵਿੱਚ ਇਸ ਚੀਜ਼ ਦੇ ਵਾਸਤੇ ਪ੍ਰੇਰਿਤ ਨਹੀਂ ਕੀਤਾ ਜਾਂਦਾ। ਉੱਥੇ ਸਿਰਫ ਇੱਕ ਪੜ੍ਹਾਈ ਦਾ ਪ੍ਰੈਸ਼ਰ। ਜਿੱਦਾਂ ਮੰਨ ਲਓ ਕਿ ਅਸੀਂ ਪੜ੍ਹਦੇ ਸੀ ਆਪਣੇ ਟਾਈਮ ਤੇ ਸਕੂਲ, ਉਦੋਂ ਸਾਨੂੰ ਸਾਖੀਆਂ ਵੀ ਸੁਣਾਈਆਂ ਜਾਂਦੀਆਂ ਸੀ, ਹਿਸਟਰੀ ਵੀ ਸੁਣਾਈਆਂ ਜਾਂਦੀਆਂ ਸੀ, ਪਰ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਨਾ ਤੇ ਬੱਚੇ ਇੰਟਰਸਟਿਡ ਹੁੰਦੇ ਨੇ, ਉਹਨਾਂ ਦੇ ਸ਼ੌਂਕ ਹੀ ਨਹੀਂ ਪੈਦਾ ਕੀਤਾ ਜਾਂਦਾ।
ਸਰ, ਧਰਮ ਸਰ ਕੋਈ ਵੀ ਛੋਟਾ ਕੋਈ ਵੱਡਾ ਨਹੀਂ ਹੁੰਦਾ, ਪਰ ਜਦੋਂ ਕੋਈ ਆਪਣਾ ਧਰਮ ਛੱਡ ਕੇ ਦੂਜਾ ਧਰਮ ਅਪਣਾਉਂਦਾ ਹੈ, ਤੇ ਲੱਗਦਾ ਕਿ ਕਿਤੇ ਨਾ ਕਿਤੇ ਉਹ ਗਲਤ ਹੈ।
ਨਹੀਂ, ਮੈਂ ਇਹ ਨਹੀਂ ਕਹਾਂਗਾ, ਕਿਉਂਕਿ ਸਾਡਾ ਇੰਡੀਆ ਡੈਮੋਕ੍ਰੇਸੀ ਕੰਟਰੀ ਹੈ।